ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hukamnama Insights ਵਿਚਾਰ ਚਰਚਾ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ।
ਹਾਂਜੀ।
ਅੱਜ ਆਪਾਂ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅੰਮ੍ਰਿਤਸਰ ਤੋਂ ਅੱਜ 25 ਸਤੰਬਰ 2025 ਨੂੰ ਜੋ ਇਲਾਹੀ ਹੁਕਮਨਾਮਾ ਆਇਆ ਹੈ, ਉਸ ਤੇ ਥੋੜੀ ਵਿਚਾਰ ਕਰਾਂਗੇ।
ਬਿਲਕੁਲ ਜੀ, ਇਹ ਪਾਵਨ ਹੁਕਮਨਾਮਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 601 ਤੇ ਸੁਸ਼ੋਭਿਤ ਹੈ।
ਹਾਂਜੀ।
ਤੇ ਇਹ ਬਾਣੀ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਹੈ, ਸੋਰਠ ਰਾਗ ਵਿੱਚ।
ਅੱਛਾ, ਆਓ ਫਿਰ ਪਹਿਲਾਂ ਸ਼ਰਧਾ ਨਾਲ ਪਾਵਨ ਬਾਣੀ ਸਰਵਣ ਕਰੀਏ ਜੀ।
ਜੀ।
ਸੋਰਠ ਮਹੱਲਾ ਤੀਜਾ। ਹਰ ਜੀਉ ਤੁਧਨੋ ਸਦਾ ਸਾਲਾਹੀ ਪਿਆਰੇ, ਜਿਚਰ ਘਟ ਅੰਦਰ ਹੈ ਸਾਸਾ।
ਹਾਂਜੀ, ਇਸ ਦਾ ਭਾਵ ਹੈ, ਹੇ ਮੇਰੇ ਪਿਆਰੇ ਹਰੀ ਜੀਓ, ਜਿੰਨਾ ਚਿਰ ਮੇਰੇ ਇਸ ਸਰੀਰ ਵਿੱਚ ਸਵਾਸ ਚੱਲ ਰਹੇ ਨੇ ਨਾ, ਮੈਂ ਸਦਾ ਤੇਰੀ ਹੀ ਸਿਫਤ ਸਲਾਹ, ਤੇਰਾ ਹੀ ਗੁਣਗਾਨ ਕਰਦੀ ਰਵਾਂ, ਹਰ ਸਾਹ ਨਾਲ, ਮਤਲਬ ਤੇਰਾ ਸ਼ੁਕਰਾਨਾ।
ਕਿੰਨੀ ਨਿਮਰਤਾ ਭਰੀ ਅਰਦਾਸ ਹੈ, ਬਹੁਤ ਸੁੰਦਰ।
ਜੀ।
ਇੱਕ ਪਲ ਖਿਨ ਵਿਸਰੈ ਤੂੰ ਸੁਆਮੀ, ਜਾਣੋ ਬਰਸ ਪਚਾਸਾ।
ਅੱਛਾ, ਇੱਥੇ ਦੇਖੋ ਕਿੰਨੀ ਗਹਿਰਾਈ ਹੈ। ਏ ਮੇਰੇ ਮਾਲਕ, ਜੇ ਤੂੰ ਮੈਨੂੰ ਇੱਕ ਪਲ ਭਰ ਲਈ ਵੀ, ਮਤਲਬ ਇੱਕ ਅੱਖ ਦੇ ਫੋਰ ਜਿੰਨੇ ਸਮੇਂ ਲਈ ਵੀ ਵਿਸਰ ਜਾਵੇਂ, ਤਾਂ ਮੈਨੂੰ ਇੰਜ ਮਹਿਸੂਸ ਹੁੰਦਾ ਹੈ, ਐਂ ਲੱਗਦਾ ਹੈ ਜਿਵੇਂ 50 ਸਾਲ ਬੀਤ ਗਏ ਹੋਣ ਤੇਰੇ ਤੋਂ ਦੂਰ ਹੋਇਆਂ।
ਹਾਂਜੀ, ਹਾਂਜੀ, ਬਿਲਕੁਲ, ਇਹ ਉਹ ਵਿਛੋੜੇ ਦਾ ਅਹਿਸਾਸ ਹੈ, ਉਹ ਦੂਰੀ ਦਾ ਭਾਰ ਹੈ।
ਹਾਂਜੀ, ਆਤਮਿਕ ਵਿਛੋੜਾ।
ਮੂੜ ਮੁਗਧ ਸਦਾ ਸੇ ਭਾਈ, ਗੁਰ ਕੇ ਸ਼ਬਦ ਪ੍ਰਗਾਸਾ।
ਤੇ ਫਿਰ ਆਪਣੀ ਹਾਲਤ ਦੱਸਦੇ ਨੇ ਕਿ ਹੇ ਭਾਈ, ਅਸੀਂ ਜੀਵ ਤਾਂ ਹਮੇਸ਼ਾ ਤੋਂ ਹੀ ਮਤਲਬ ਮੂਰਖ ਰਹੇ ਹਾਂ, ਅਣਜਾਣ।
ਹਾਂਜੀ, ਅਗਿਆਨੀ।
ਸਾਨੂੰ ਆਤਮਿਕ ਜੀਵਨ ਦੀ ਸੋਝੀ, ਉਹ ਚਾਨਣ, ਉਹ ਤਾਂ ਗੁਰੂ ਦੇ ਸ਼ਬਦ ਰਾਹੀਂ ਮਿਲਿਆ। ਗੁਰੂ ਦੀ ਸਿੱਖਿਆ ਨਾਲ ਹੀ ਅੰਦਰਲਾ ਹਨੇਰਾ ਦੂਰ ਹੋਇਆ।
ਤੇ ਇਹ ਸਮਝ ਵੀ, ਉਹ ਵੀ ਉਸੇ ਦੀ ਮਿਹਰ ਹੈ।
ਬਿਲਕੁਲ।
ਹਰ ਜੀਉ ਤੁਮ ਆਪੇ ਦੇਹੋ ਬੁਝਾਈ।
ਹਾਂਜੀ, ਅਰਦਾਸ ਹੈ ਕਿ ਹੇ ਹਰੀ ਜੀਓ, ਤੂੰ ਆਪ ਹੀ ਕਿਰਪਾ ਕਰ, ਆਪ ਹੀ ਇਹ ਸਹੀ ਸਮਝ ਸਾਨੂੰ ਬਖਸ਼ ਦੇ, ਸਾਡੇ ਵਾਸਤੇ ਗੱਲ ਨਹੀਂ ਏ।
ਹਾਂ, ਤੇ ਫਿਰ ਰਾਹੋ ਦੀ ਤੁਕ ਆਉਂਦੀ ਹੈ ਜਿਸ ਵਿੱਚ ਸਾਰਾ ਕੇਂਦਰੀ ਭਾਵ ਹੁੰਦਾ ਹੈ।
ਜੀ।
ਹਰ ਜੀਉ ਤੁਧ ਵਿਟੋਂ ਵਾਰਿਆ, ਸਦੀ ਤੇਰੇ ਨਾਮ ਵਿਠੋਂ ਬਲ ਜਾਈ ਰਹਾਉ।
ਇੱਥੇ ਪੂਰਾ ਸਮਰਪਣ ਹੈ। ਹੇ ਹਰੀ ਜੀਓ, ਮੈਂ ਸਦਾ ਹੀ ਤੈਥੋਂ ਵਾਰਨੇ ਜਾਂਦਾ ਹਾਂ, ਸਦਕੇ ਜਾਂਦਾ ਹਾਂ ਤੇ ਤੇਰੇ ਨਾਮ ਤੋਂ ਕੁਰਬਾਨ ਜਾਂਦਾ ਹਾਂ।
ਹਾਂਜੀ,
ਨਾਮ ਮਤਲਬ ਸਿਰਫ ਸ਼ਬਦ ਨਹੀਂ, ਉਸ ਦੀ ਪੂਰੀ ਹੋਂਦ, ਉਸ ਦਾ ਹੁਕਮ, ਉਸ ਦੀ ਕੁਦਰਤ, ਸਭ ਕੁਝ।
ਸਭ ਕੁਝ ਉਸ ਤੋਂ ਵਾਰ ਦੇਣਾ। ਫਿਰ ਸ਼ਬਦ ਦੀ ਸ਼ਕਤੀ ਬਾਰੇ ਦੱਸਦੇ ਨੇ ਗੁਰੂ ਸਾਹਿਬ।
ਹਾਂਜੀ।
ਹਮ ਸਬਦ ਮੁਏ ਸਬਦ ਮਾਰ ਜੀਵਾਲੇ, ਭਾਈ ਸਬਦੇ ਹੀ ਮੁਕਤ ਪਾਈ।
ਦੇਖੋ ਕਿੰਨੀ ਵੱਡੀ ਗੱਲ ਹੈ। ਹੇ ਭਾਈ, ਅਸੀਂ ਗੁਰੂ ਦੇ ਸ਼ਬਦ ਨਾਲ ਆਪਣੇ ਪੁਰਾਣੇ ਆਪੇ, ਆਪਣੇ ਹੰਕਾਰ ਵੱਲੋਂ ਇੱਕ ਤਰ੍ਹਾਂ ਮਰ ਗਏ।
ਹਾਂਜੀ, ਹਉਮੈ ਮੁੱਕ ਗਈ।
ਬਿਲਕੁਲ, ਤੇ ਸ਼ਬਦ ਨੇ ਹੀ ਵਿਕਾਰਾਂ ਨੂੰ ਮਾਰ ਕੇ ਸਾਨੂੰ ਨਵਾਂ ਆਤਮਿਕ ਜੀਵਨ ਦਿੱਤਾ ਹੈ, ਜਿਉਂਦੇ ਕੀਤਾ ਹੈ।
ਸਹੀ ਗੱਲ।
ਤੇ ਸ਼ਬਦ ਰਾਹੀਂ ਹੀ ਮੁਕਤੀ ਮਿਲੀ ਹੈ, ਵਿਕਾਰਾਂ ਤੋਂ ਛੁਟਕਾਰਾ।
ਜੀਵਨ ਮੁਕਤੀ।
ਹਾਂਜੀ।
ਸਬਦੇ ਮਨ ਤਨ ਨਿਰਮਲ ਹੋਆ, ਹਰ ਵਸਿਆ ਮਨ ਆਈ।
ਤੇ ਇਸ ਸ਼ਬਦ ਦਾ ਅਸਰ ਕੀ ਹੋਇਆ?
ਮਨ ਵੀ ਤੇ ਤਨ ਵੀ, ਅੰਦਰੋਂ ਤੇ ਬਾਹਰੋਂ ਦੋਵੇਂ ਪਵਿੱਤਰ ਹੋ ਗਏ, ਨਿਰਮਲ ਹੋ ਗਏ।
ਵਾਹ!
ਤੇ ਫਿਰ ਹਰੀ ਆਪ ਆ ਕੇ ਮਨ ਵਿੱਚ ਵਸ ਗਿਆ।
ਬਹੁਤ ਸੁੰਦਰ ਅਵਸਥਾ।
ਜੀ।
ਸਬਦ ਗੁਰ ਦਾਤਾ ਜਿਤ ਮਨ ਰਾਤਾ, ਹਰ ਸਿਉ ਰਹਿਆ ਸਮਾਈ।
ਤਾਂ ਫਿਰ ਗੁਰੂ ਦਾ ਸ਼ਬਦ ਹੀ ਅਸਲ ਦਾਤਾ ਹੈ, ਦਾਤਾਂ ਦੇਣ ਵਾਲਾ।
ਸਹੀ ਗੱਲ।
ਜਿਸ ਸ਼ਬਦ ਵਿੱਚ ਮਨ ਰੰਗਿਆ ਜਾਂਦਾ ਹੈ ਨਾ, ਉਹ ਫਿਰ ਹਮੇਸ਼ਾ ਹਰੀ ਵਿੱਚ ਲੀਨ ਰਹਿੰਦਾ ਹੈ, ਉਸ ਵਿੱਚ ਸਮਾਇਆ ਰਹਿੰਦਾ ਹੈ।
ਪਰ ਜਿਹੜੇ ਲੋਕ ਇਸ ਸ਼ਬਦ ਨੂੰ ਨਹੀਂ ਸਮਝਦੇ, ਉਹਨਾਂ ਬਾਰੇ ਕੀ ਕਹਿੰਦੇ ਨੇ?
ਹਾਂ, ਉਹਨਾਂ ਦੀ ਵੀ ਗੱਲ ਕਰਦੇ ਨੇ।
ਸਬਦ ਨ ਜਾਣੈ ਸੇ ਅੰਨੇ ਬੋਲੇ, ਸੇ ਕਿਤ ਆਏ ਸੰਸਾਰਾ।
ਜਿਹੜੇ ਲੋਕ ਗੁਰੂ ਦੇ ਸ਼ਬਦ ਨਾਲ ਸਾਂਝ ਨਹੀਂ ਪਾਉਂਦੇ, ਉਸ ਦੀ ਕਦਰ ਨਹੀਂ ਜਾਣਦੇ, ਉਹ ਇੱਕ ਤਰ੍ਹਾਂ ਨਾਲ ਆਤਮਿਕ ਤੌਰ ਤੇ ਅੰਨੇ ਤੇ ਬੋਲੇ ਹਨ। ਉਹਨਾਂ ਦਾ ਫਿਰ ਸੰਸਾਰ ਵਿੱਚ ਆਉਣ ਦਾ ਕੀ ਲਾਭ? ਕਿਸ ਕੰਮ ਆਏ ਉਹ? ਮਤਲਬ ਜੀਵਨ ਵਿਅਰਥ ਗਿਆ।
ਬਿਰਥਾ ਜਨਮ।
ਹਾਂਜੀ।
ਹਰ ਰਸ ਨ ਪਾਇਆ, ਬਿਰਥਾ ਜਨਮ ਗਵਾਇਆ, ਜੰਮੈ ਵਾਰੋ ਵਾਰਾ।
ਉਹਨਾਂ ਨੇ ਪਰਮਾਤਮਾ ਦੇ ਨਾਮ ਦਾ ਰਸ, ਉਹ ਆਨੰਦ ਨਹੀਂ ਲਿਆ।
ਹਾਂਜੀ।
ਆਪਣਾ ਇਹ ਕੀਮਤੀ ਮਨੁੱਖਾ ਜਨਮ ਐਵੇਂ ਗਵਾ ਲਿਆ ਤੇ ਫਿਰ ਉਹ ਵਾਰੋ-ਵਾਰ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਨੇ।
ਬਹੁਤ ਦੁਖਦਾਈ ਹਾਲਤ ਹੈ।
ਬਹੁਤ ਜ਼ਿਆਦਾ। ਅੱਗੇ ਹੋਰ ਸਪਸ਼ਟ ਕਰਦੇ ਨੇ।
ਬਿਸਟਾ ਕੇ ਕੀੜੇ ਬਿਸਟਾ ਮਾਹੇ ਸਮਾਣੇ, ਮਨਮੁਖ ਮੁਗਧ ਗੁਬਾਰਾ।
ਇਹ ਮਨਮੁਖ ਦੀ ਗੱਲ ਹੈ ਜੋ ਆਪਣੇ ਮਨ ਦੇ ਪਿੱਛੇ ਤੁਰਦਾ ਹੈ।
ਜੀ।
ਜਿਵੇਂ ਗੰਦਗੀ ਦੇ ਕੀੜੇ ਗੰਦਗੀ ਵਿੱਚ ਹੀ ਰਹਿੰਦੇ ਨੇ, ਉਹਨਾਂ ਨੂੰ ਉਹੀ ਚੰਗਾ ਲੱਗਦਾ ਹੈ।
ਹਾਂਜੀ, ਉੱਥੇ ਹੀ ਮਸਤ।
ਬਿਲਕੁਲ, ਉਵੇਂ ਹੀ ਮਨਮੁਖ ਮੂਰਖ ਬੰਦਾ ਮਾਇਆ ਦੇ ਮੋਹ ਦੇ ਹਨੇਰੇ ਵਿੱਚ, ਇਸ ਸੰਸਾਰੀ ਗੰਦ ਵਿੱਚ ਹੀ ਡੁੱਬਿਆ ਰਹਿੰਦਾ ਹੈ। ਇਸੇ ਨੂੰ ਸਭ ਕੁਝ ਸਮਝਦਾ ਹੈ।
ਪਰ ਫਿਰ ਵੀ ਆਸ ਦੀ ਕਿਰਨ ਹੈ, ਕਿਉਂਕਿ ਸਭ ਕੁਝ ਤਾਂ ਉਸ ਦੇ ਹੱਥ ਵਿੱਚ ਹੈ।
ਹਾਂਜੀ, ਬਿਲਕੁਲ, ਉਹੀ ਕਰਨ ਵਾਲਾ ਹੈ।
ਆਪੇ ਕਰ ਵੇਖੈ ਮਾਰਗ ਲਾਏ ਭਾਈ, ਤਿਸ ਬਿਨ ਅਵਰ ਨ ਕੋਈ।
ਹੇ ਭਾਈ, ਉਹ ਪ੍ਰਭੂ ਆਪ ਹੀ ਸਭ ਨੂੰ ਪੈਦਾ ਕਰਦਾ ਹੈ, ਆਪ ਹੀ ਸੰਭਾਲਦਾ ਹੈ ਤੇ ਆਪ ਹੀ ਸਹੀ ਰਸਤੇ ਤੇ ਪਾਉਂਦਾ ਹੈ।
ਹਾਂਜੀ।
ਉਸ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ ਇਹ ਸਭ ਕਰਨ ਵਾਲਾ।
ਸਭ ਉਸੇ ਦਾ ਖੇਲ ਹੈ।
ਜੀ।
ਜੋ ਧੁਰ ਲਿਖਿਆ ਸੋ ਕੋਇ ਨ ਮੇਟੇ, ਭਾਈ ਕਰਤਾ ਕਰੇ ਸੋ ਹੋਏ।
ਤੇ ਜੋ ਧੁਰ ਦਰਗਾਹ ਤੋਂ ਲਿਖਿਆ ਹੁੰਦਾ ਹੈ ਨਾ, ਉਹ ਹੁਕਮ ਕੋਈ ਮਿਟਾ ਨਹੀਂ ਸਕਦਾ।
ਹਾਂਜੀ, ਭਾਣਾ।
ਜੋ ਕਰਤਾਰ ਕਰਦਾ ਹੈ ਉਹੀ ਹੁੰਦਾ ਹੈ, ਇਸ ਲਈ ਉਸ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ।
ਬਿਲਕੁਲ। ਅੰਤ ਵਿੱਚ ਗੁਰੂ ਸਾਹਿਬ ਪੂਰਾ ਨਿਸ਼ਚਾ ਦ੍ਰਿੜ ਕਰਵਾਉਂਦੇ ਹਨ।
ਜੀ।
ਨਾਨਕ ਨਾਮ ਵਸਿਆ ਮਨ ਅੰਤਰ, ਭਾਈ ਅਵਰ ਨ ਦੂਜਾ ਕੋਈ।
ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਮੋਹਰ ਲਾਉਂਦੇ ਹੋਏ ਗੁਰੂ ਅਮਰਦਾਸ ਜੀ ਕਹਿੰਦੇ ਨੇ, ਹੇ ਭਾਈ, ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ, ਉਸ ਨੂੰ ਪੱਕਾ ਯਕੀਨ ਹੋ ਜਾਂਦਾ ਹੈ ਕਿ ਉਸ ਇੱਕ ਪ੍ਰਭੂ ਤੋਂ ਬਿਨਾਂ ਹੋਰ ਕੋਈ ਆਸਰਾ, ਕੋਈ ਸਹਾਰਾ ਹੈ ਹੀ ਨਹੀਂ।
ਕੋਈ ਦੂਜਾ ਨਹੀਂ। ਸਾਧ ਸੰਗਤ ਜੀ, ਇਸ ਪਾਵਨ ਹੁਕਮਨਾਮੇ ਦਾ ਸਾਰ ਫਿਰ ਇਹੀ ਨਿਕਲਦਾ ਹੈ ਕਿ ਹਰ ਸਵਾਸ ਪ੍ਰਭੂ ਦੀ ਯਾਦ ਵਿੱਚ, ਉਸ ਦੇ ਸ਼ੁਕਰਾਨੇ ਵਿੱਚ ਹੋਵੇ।
ਹਾਂਜੀ। ਹਾਂਜੀ।
ਤੇ ਗੁਰੂ ਦਾ ਸ਼ਬਦ ਹੀ ਹੈ ਜੋ ਸਾਨੂੰ ਅਗਿਆਨਤਾ ਤੋਂ ਕੱਢ ਕੇ ਆਤਮਿਕ ਰੌਸ਼ਨੀ ਤੇ ਮੁਕਤੀ ਦਾ ਰਾਹ ਦਿਖਾਉਂਦਾ ਹੈ।
ਬਿਲਕੁਲ। ਸਹੀ ਗੱਲ ਹੈ। ਸ਼ਬਦ ਤੋਂ ਬਿਨਾਂ ਤਾਂ ਜੀਵਨ ਐਵੇਂ ਹੀ ਹੈ ਜਿਵੇਂ ਅੰਨੇ ਬੋਲੇ ਹੋਈਏ, ਵਿਅਰਥ।
ਹਾਂਜੀ।
ਪ੍ਰਭੂ ਦਾ ਨਾਮ ਹੀ ਸਭ ਤੋਂ ਵੱਡੀ ਦਾਤ ਹੈ ਤੇ ਉਸ ਦੇ ਭਾਣੇ ਵਿੱਚ ਰਹਿਣਾ, ਉਸ ਦੇ ਹੁਕਮ ਨੂੰ ਮੰਨਣਾ, ਇਹੀ ਅਸਲ ਸੁੱਖ ਹੈ।
ਹਾਂਜੀ, ਮਨਮੁਖਤਾ ਛੱਡ ਕੇ ਗੁਰਮੁਖ ਬਣਨਾ।
ਬਿਲਕੁਲ।
ਗੁਰੂ ਦੇ ਸ਼ਬਦ ਨੂੰ ਕਮਾਉਣਾ ਹੀ ਜੀਵਨ ਨੂੰ ਸਫਲ ਕਰਦਾ ਹੈ।
ਪਾਠ ਕਰਦਿਆਂ, ਅਰਥ ਜਾਂ ਵਿਚਾਰ ਕਰਦਿਆਂ ਸਾਡੇ ਕੋਲੋਂ ਬਹੁਤ ਭੁੱਲਾਂ ਹੋ ਸਕਦੀਆਂ ਨੇ ਜੀ।
ਹਾਂਜੀ, ਅਣਜਾਣਾ।
ਸੰਗਤ ਬਖਸ਼ਣਯੋਗ ਹੈ, ਖਿਮਾ ਕਰਨਾ ਜੀ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗੁਰਬਾਣੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਈਏ, ਇਸ ਤੋਂ ਰੋਜ਼ ਸੇਧ ਲਈਏ। ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ਣ।
ਹਾਂਜੀ, ਨਾਮ ਦੀ ਦਾਤ ਦੇਣ, ਸੇਵਾ ਸਿਮਰਨ ਦੀ ਦਾਤ ਤੇ ਸਦਾ ਚੜ੍ਹਦੀ ਕਲਾ ਬਖਸ਼ਣ।
ਤੇ ਇਸ ਵਿਚਾਰ ਨੂੰ, ਇਸ ਸੇਵਾ ਨੂੰ ਹੋਰ ਸੰਗਤਾਂ ਤੱਕ ਪਹੁੰਚਾਉਣ ਲਈ ਇਸ ਨੂੰ ਸਾਂਝਾ ਜ਼ਰੂਰ ਕਰਨਾ ਜੀ।
ਜੀ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।